ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਹੁਣ ਕਹਿੰਦੇ ਅੰਦਰ ਤੇਰੇ ਇਹ ਚੋਰ ਬੈਠੇ ਆ, ਲੁੱਟਦੇ ਕੀ ਹੈ? ਅੰਮ੍ਰਿਤ। ਜਿਸ ਅੰਮ੍ਰਿਤ ਦੇ ਸਦਕਾ ਸਾਨੂੰ ਸੱਚਖੰਡ ਦੀ ਪ੍ਰਾਪਤੀ ਹੋਣੀ ਆ, ਵਾਹਿਗੁਰੂ ਨਾਲ ਮਿਲਾਪ ਹੋਣਾ ਵਾ, ਇਹ ਅੰਮ੍ਰਿਤ ਹੀ ਦਿਖਾਉਣਾ ਪੈਣਾ ਜਾ ਕੇ ਉੱਥੇ ਕਿ ਦੇਖੋ ਸਤਿਗੁਰੂ ਪਾਤਸ਼ਾਹ ਜੀ, ਮੈਂ ਮਨੁੱਖਾ ਦੇਹੀ ਵਿੱਚ ਇਹ ਅੰਮ੍ਰਿਤ ਸੰਭਾਲ ਕੇ ਰੱਖਿਆ ਹੋਇਆ ਹੈ। ਅੰਮ੍ਰਿਤ ਹੈ ਕੀ ਹੈ ਇਹ ਵੀ ਪਤਾ ਹੋਣਾ ਚਾਹੀਦਾ। ਅੰਮ੍ਰਿਤ ਇੱਕੋ ਸ਼ਬਦ ਹੈ ਕਿ ਗੁਰੂ ਦਾ ਜੋ ਸ਼ਬਦ ਹੈ ਨਾ, ਇਹੀ ਅੰਮ੍ਰਿਤ ਹੈ। ਇਸੇ ਅੰਮ੍ਰਿਤ ਨੂੰ ਅਸੀਂ ਆਪਣੇ ਅੰਦਰ ਗ੍ਰਹਿਣ ਕਰਨਾ, ਇਸੇ ਅੰਦਰ ਵਸਾਉਣਾ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਮਨੁੱਖ ਸੋਚਦਾ ਮੈਂ ਸ਼ਾਇਦ ਬਾਹਰੋਂ ਅੰਮ੍ਰਿਤ ਇਕੱਠਾ ਕਰਕੇ ਲਿਆਵਾਂ। ਇੱਥੇ ਸਤਿਗੁਰੂ ਪਾਤਸ਼ਾਹ ਕਹਿੰਦੇ ਅੰਦਰ ਹੈਗਾ ਤੇਰੇ ਅੰਮ੍ਰਿਤ ਆ। ਜੇ ਅੰਮ੍ਰਿਤ ਨਾ ਹੁੰਦਾ, ਜਿੱਦਣ ਹੋਣਾ ਨਹੀਂ ਤੂੰ ਵੀ ਨਹੀਂ ਹੋਣਾ, ਤੂੰ ਵੀ ਖਤਮ ਹੈ। ਇਸ ਅੰਮ੍ਰਿਤ ਦੇ ਸਦਕਾ ਹੀ ਤੂੰ ਇਸ ਦੁਨੀਆ ਵਿੱਚ ਚੱਲਦਾ ਫਿਰਦਾ, ਬੋਲਦਾ, ਖਾਂਦਾ ਪੀਂਦਾ। ਅੰਮ੍ਰਿਤ ਦੀ ਪਾਵਰ ਹੀ ਹੈ, ਇਹੀ ਸ਼ਕਤੀ ਹੈ। ਜਦੋਂ ਤੇਰੇ ਤੋਂ ਇਹ ਅਲੱਗ ਹੋ ਗਈ, ਤੂੰ ਮਿੱਟੀ ਹੋ ਜਾਣਾ, ਸੁਆਹ ਹੋ ਜਾਣਾ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ। ਹੁਣ ਜਿਹਨੂੰ ਨਹੀਂ ਪਤਾ ਉਹਦੇ ਬਾਰੇ ਵੀ ਦੱਸ ਦਿੱਤਾ ਸਤਿਗੁਰੂ ਪਾਤਸ਼ਾਹ। ਮਨਮੁਖਾਂ ਸਾਧਨਾ ਹੈ, ਮਨਮੁਖ ਬੰਦਾ। ਹੁਣ ਗੁਰਬਾਣੀ ਹੈ, ਇਹਦਾ ਇੱਕ ਇੱਕ ਅੱਖਰ ਮਨਮੁਖ ਦੇ ਵਿਰੋਧ ਵਿੱਚ ਹੈ। ਭਾਵ ਮਨਮੁਖ ਜਿਹਦਾ ਮਨ ਗੁਰੂ ਦੇ ਉਪਦੇਸ਼ ਤੋਂ ਉਲਟ ਹੈ, ਉਸ ਨੂੰ ਗੁਰਬਾਣੀ ਦੀ ਹਰ ਇੱਕ ਪੰਕਤੀ, ਹਰ ਇੱਕ ਅੱਖਰ ਆਪਣਾ ਵਿਰੋਧੀ ਲੱਗੇਗਾ, ਹਰ ਇੱਕ ਅੱਖਰ ਚੁਭੇਗਾ। ਮਨਮੁਖ ਹੈ ਬਈ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਹੁਣ ਅੰਦਰ ਚੋਰ ਨੇ, ਨਜ਼ਰ ਕਿਨੂੰ ਨਹੀਂ ਆਉਂਦੇ, ਦਿਖਦੇ ਕਿਨੂੰ ਨਹੀਂ। ਪਾਤਸ਼ਾਹ ਕਹਿੰਦੇ ਮਨਮੁਖ ਨਹੀਂ ਬੁੱਝੇ। ਕਹਿੰਦੇ ਮਨਮੁਖ ਬੰਦੇ ਨੂੰ ਸਮਝ ਨਹੀਂ, ਸੋਝੀ ਨਹੀਂ ਹੈ, ਉਹਨੂੰ ਨਹੀਂ ਪਤਾ ਅੰਮ੍ਰਿਤ ਲੂਠੇ। ਅੰਦਰੋਂ ਇਹ ਵਿਚਕਾਰ ਅੰਦਰ ਚੋਰ ਬੈਠੇ ਤੇਰਾ ਅੰਮ੍ਰਿਤ ਲੁੱਟ ਲਏ ਆ।
ਕਹਿੰਦੇ ਤੇਰੇ ਅੰਮ੍ਰਿਤ ਨੂੰ ਲੁੱਟ ਰਹੇ ਆ ਤੇ ਮਨਮੁਖ ਬੰਦੇ ਨੂੰ ਪਤਾ ਹੀ ਕੋਈ ਨਹੀਂ। ਉਹ ਇਹਨਾਂ ਲੁਟਾਉਣ ਦੇ ਦਰਵਾਜ਼ੇ ਖੋਲ੍ਹੇ ਹੋਏ ਆ ਬਈ ਉਹਨੇ ਕਿ ਅੰਦਰੋਂ ਇਹਨਾਂ ਚੋਰਾਂ ਨੂੰ ਕੱਢਣਾ ਮੈਂ, ਜਿਹਦੇ ਅੰਦਰ ਅੰਦਰ ਚੋਰ ਹੋਣਗੇ ਕਦੇ ਉਹ ਧਰਮੀ ਨਹੀਂ ਹੈ। ਤੇ ਸਤਿਗੁਰੂ ਪਾਤਸ਼ਾਹ ਹੀ ਕਹਿੰਦੇ ਆ ਨਾ, ਪੰਜਾਂ ਚੋਰਾਂ ਨੂੰ ਬਾਹਰ ਕੱਢ, ਅੰਮ੍ਰਿਤ ਦੀ ਰੱਖਿਆ ਕਰ, ਉਸ ਅੰਮ੍ਰਿਤ ਨੂੰ ਸੰਭਾਲ ਕੇ ਰੱਖ ਜਿਹੜਾ ਤੈਨੂੰ ਵਾਹਿਗੁਰੂ ਨੇ ਦਿੱਤਾ ਹੋਇਆ। ਇਸੇ ਅੰਮ੍ਰਿਤ ਨੂੰ ਬਚਾ ਕੇ ਲੈ ਜਾਏਗਾ, ਜਦੋਂ ਸੰਸਾਰ ਤੋਂ ਜਾਏਗਾ ਤੇਰੀ ਸੱਚੀ ਦਰਗਾਹ ਦੇ ਵਿੱਚ। ਹੁਣ ਤਾਂ ਸਾਦੀ ਗੱਲ ਹੈ ਬਈ, ਘਰੋਂ ਆਪਾਂ ਪੈਸੇ ਲੈ ਕੇ ਜਾਂਦੇ ਹਾਂ, ਮੰਨ ਲਓ ਜਿਵੇਂ ਹੁਣ ਚੱਲ ਰਿਹਾ ਅੱਜ ਦਾ ਜੋ ਟ੍ਰੈਂਡ ਚੱਲ ਰਹੀ ਹੈ ਵਿਦੇਸ਼ ਜਾਣ ਦਾ, ਘਰ ਬਾਰ ਵੇਚ ਕੇ, ਜ਼ਮੀਨਾਂ ਵੇਚਤੀਆਂ, ਹੋਰ ਕੰਮ ਕਰਕੇ ਲੈ ਦੇ ਕੇ ਪੈਸਾ ਇਕੱਠਾ ਕੀਤਾ ਤੇ ਇੱਥੋਂ ਤੁਰ ਗਿਆ ਵਿਦੇਸ਼ ਨੂੰ। ਜੇ ਤਾਂ ਭਾਈ ਲੱਖਾਂ ਤੋਂ ਬਣ ਗਿਆ ਕਰੋੜਾਂ ਤੋਂ, ਫਿਰ ਤਾਂ ਉਹਦੀ ਸੋਭਾ ਵਡਿਆਈ ਹੋਵੇਗੀ। ਤੇ ਜੇ ਜਾ ਕੇ ਭਾਈ ਜਿਹੜਾ ਲੈ ਕੇ ਗਿਆ ਸੀ ਉਹ ਵੀ ਗਵਾਤਾ, ਉਲਟਾ ਮੰਗ ਲਿਆ ਉੱਥੇ ਜਾ ਕੇ, ਮੈਨੂੰ ਪੈਸੇ ਦੇ ਦਿਓ ਮੈਂ ਬਾਹਰ ਬੈਠਾ। ਤੇ ਤੁਹਾਡੇ ਮਨ ਦੇ ਵਿੱਚ ਕੀ ਆਏਗਾ? ਦੇਖੋ ਵੀ ਅਸੀਂ ਪੈਸੇ ਖਰਚ ਕੇ ਇਹਨੂੰ ਭੇਜੇ ਆ, ਇਹਨੇ ਵਧਾਉਣੇ ਤਾਂ ਕੀ ਸੀ, ਇਹ ਤਾਂ ਘਟਾ ਕੇ ਆ ਗਿਆ, ਹੋਰ ਉਲਟਾ ਸਾਤੋਂ ਮੰਗਦਾ, ਨਹੀਂ ਚੰਗਾ ਲੱਗਦਾ ਨਾ। ਤੇ ਇੱਥੇ ਉਸੇ ਤਰ੍ਹਾਂ ਹੀ ਵਾਹਿਗੁਰੂ ਨੂੰ ਤੇਰਾ ਉਹਨੇ ਤੈਨੂੰ ਅੰਮ੍ਰਿਤ ਦਿੱਤਾ ਹੋਇਆ ਵਾ, ਤੂੰ ਲੁਟਾ ਦਿੱਤਾ। ਹੁਣ ਉਹਨੂੰ ਵਧਾਉਣਾ ਤਾਂ ਕੀ ਸੀ, ਉਹਨੂੰ ਘਟਾ ਦਿੱਤਾ, ਖਾਲੀ ਹੋ ਗਏ। ਤੇ ਖਾਲੀ ਹੋ ਕੇ ਭਾਈ ਜਦੋਂ ਤੂੰ ਵਿਦੇਸ਼ੋਂ ਘਰ ਆਏਗਾ, ਤੇਰਾ ਘਰ ਤੋਂ ਮਾਣ ਨਹੀਂ ਤਾਂ ਵਾਹਿਗੁਰੂ ਦੇ ਘਰ ਕਿੱਥੇ ਮਾਣ ਹੋਣਾ? ਨਹੀਂ ਹੋਣਾ ਨਾ। ਅੰਮ੍ਰਿਤ ਬਚਾਉਣਾ ਪੈਣਾ ਵਾ, ਵਿਕਾਰਾਂ ਤੋਂ ਮੁਕਤ ਹੋਣਾ ਪੈਣਾ ਵਾ। ਵਿਕਾਰਾਂ ਤੋਂ ਮੁਕਤ ਕਰਦਾ ਕੌਣ? ਗੁਰਬਾਣੀ ਕਰਦੀ। ਗੁਰਬਾਣੀ ਵਿਕਾਰ ਦੱਸੂਗੀ, ਨਾਲ ਹੀ ਤੈਨੂੰ ਇਹ ਤੋਂ ਬਚਣ ਦਾ ਇਹਦੀ ਦਵਾਈ ਵੀ ਇਹਦੇ ਨਾਲ ਹੀ ਦੱਸ ਦਿੱਤੀ ਕਿ ਲੈ ਭਾਈ ਹੁਣ ਇਹ ਤੋਂ ਬਚਣਾ ਤੇ ਆਹ ਚੀਜ਼ ਖਾ, ਆਹ ਤੂੰ ਕੰਮ ਨਹੀਂ ਕਰਨਾ। ਪਰਹੇਜ਼ ਵੀ ਦੱਸਦੀ ਹੈ, ਦਵਾਈ ਵੀ ਦੱਸਦੀ ਹੈ। ਤੇ ਮੇਰੇ ਸਤਿਗੁਰੂ ਪਾਤਸ਼ਾਹ ਕੋਲ ਤਾਂ ਐਸੀ ਦਵਾਈ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਦੇਵੇ ਮੁਖ ਔਖਦ, ਕਾਟੇ ਜਮ ਕੀ ਫੰਦਾ। ਡਾਕਟਰ ਦਾ ਸਿਰਫ ਕੇਵਲ ਤੋਂ ਕੇਵਲ ਸਰੀਰ ਦਾ ਰੋਗ ਕੱਟਦਾ ਨਾ, ਉਹਦੀਆਂ ਦਵਾਈਆਂ ਬੂਟੀਆਂ ਤਾਂ, ਪਰ ਮੇਰਾ ਸਤਿਗੁਰ ਤਾਂ ਪਾਤਸ਼ਾਹ ਜੀ ਇਹ ਤਾਂ ਜਮਾਂ ਦੀਆਂ ਫਾਹੀਆਂ ਕੱਢ ਦਿੰਦਾ। ਕਟਾਉਣੀਆਂ ਨੇ ਜਿਹਨੇ ਕਟਾਉਣੀਆਂ ਭਾਈ, ਜਿਹਦੀ ਇੱਛਾ ਜਿਹਦੀ ਭਾਵਨਾ ਹੈ ਕਿ ਮੈਂ ਜਮਾਂ ਤੋਂ ਬਚਣਾ, ਆ ਜਮ ਹੀ ਹੁੰਦੇ ਨੇ ਭਾਈ। ਆ ਜਿਹੜੇ ਤੁਰੇ ਫਿਰਦੇ ਆ ਨਾ ਜੀਵ ਜੰਤੂ, ਦੇਖਦੇ ਆ ਇਹਨਾਂ ਦੇ ਜੋ ਹਾਲਾਤ ਨੇ, ਤੇ ਜਿਨ੍ਹਾਂ ਬਾਬਤ ਸਤਿਗੁਰੂ ਪਾਤਸ਼ਾਹ ਜੀ ਨੇ ਕਹਿ ਦਿੱਤਾ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਅੱਗੇ ਇਹ ਵੀ ਦੱਸ ਦਿੱਤਾ, ਪਹਿਲਾਂ ਇਹ ਦੱਸ ਦਿੱਤਾ ਕਿ ਜਮਾਂ ਦੀ ਮਾਰ, ਹੁਣ ਜਮ ਸਾਨੂੰ ਕਿਤੇ ਬਾਹਰੋਂ ਨਹੀਂ ਮਿਲਣੇ, ਇਸੇ ਧਰਤੀ ਤੇ ਹੁੰਦੇ ਆ। ਉਸ ਬੱਕਰੇ ਵਾਸਤੇ ਉਹ ਕਸਾਈ ਉਹਦਾ ਜਮ ਹੈ। ਮਾਲਕ ਨੇ ਸਭ ਨੂੰ ਇੱਥੋਂ ਹੀ ਪੈਦਾ ਕੀਤਾ ਹੋਇਆ, ਜੋ ਜਿਸ ਦੀ ਸੇਵਾ ਕਰਦਾ। ਪਸ਼ੂ ਪੰਛੀ ਸੰਭਾਲਦੇ ਆ, ਦੁਧਾਰੂ ਪਸ਼ੂਆਂ ਨੂੰ, ਇਹ ਭਾਈ ਉਹਨਾਂ ਦੇ ਕਰਮ ਨੇ। ਵਜ੍ਹਾ ਕਿ ਕੋਈ ਨਾ ਕੋਈ ਜ਼ਿੰਦਗੀ ਚੰਗਾ ਕਰਮ ਕੀਤਾ ਹੋ, ਵੀ ਤੂੰ ਜਿੰਨਾ ਚੰਗਾ ਕਰੇਗਾ ਉਹਦਾ ਫਲ ਵੀ ਹੈ, ਮਾੜਾ ਕਰੇਗਾ ਉਹਦਾ ਫਲ ਵੀ ਹੈ, ਮਿਲਣਾ ਤਾਂ ਹੈਗਾ ਹੀ ਹੈ। ਇਹ ਤਾਂ ਹੋ ਨਹੀਂ ਸਕਦਾ ਜਾਂ ਦਿਨ ਰਹੂ ਜਾਂ ਰਾਤ ਰਹੂ, ਇੱਕ ਚੀਜ਼ ਤਾਂ ਹੋਣੀ ਹੁੰਦੀ ਹੈ ਨਾ। ਹੁਣ ਕਰਮ ਚੰਗੇ ਹੋਣਗੇ ਜਾਂ ਮਾੜੇ ਹੋਣਗੇ, ਹੋਣਗੇ ਤਾਂ ਹੋਣਗੇ ਨਾ। ਇਹ ਤਾਂ ਹੈ ਨਹੀਂ ਕੋਈ ਜਮੇ ਤੋਂ ਮੁਕਤ ਹੋਵੇਗਾ ਵੀ ਨਾ ਚੰਗਾ ਕੀਤਾ ਨਾ ਮਾੜਾ ਕੀਤਾ। ਕਿ ਚੰਗਾ ਮਾੜਾ ਕਰਮ ਜੋ ਵੀ ਕੀਤਾ ਤੈਨੂੰ ਉਹਦਾ ਫਲ ਮਿਲਣਾ ਹੈ। ਜਿਹੜੇ ਪਸ਼ੂ ਪੰਛੀਆਂ ਦੀਆਂ ਸੇਵਾਵਾਂ ਹੁੰਦੀਆਂ ਨੇ, ਸਮਝ ਲਓ ਇਹਨਾਂ ਦੇ ਚੰਗੇ ਕਰਮ ਸੀ, ਇਹਨਾਂ ਨੇ ਕੋਈ ਚੰਗੇ ਬੀਜ ਬੀਜੇ ਸੀ, ਉਹਦਾ ਫਲ ਖਾ ਰਹੇ ਆ। ਤੇ ਇਹਦੇ ਉਲਟ ਨੇ ਭਾਈ ਡਾਂਗ ਖਾਂਦੇ ਆ, ਭਾਵ ਮਾਰਾਂ ਪੈਂਦੀਆਂ ਨੇ, ਭੁੱਖੇ ਤਿਹਾਏ ਤੁਰੇ ਫਿਰਦੇ ਆ, ਪੀਣ ਨੂੰ ਪਾਣੀ ਨਹੀਂ ਹੈ, ਕਿਵੇਂ ਹਾਲਾਤ ਹੁੰਦੇ ਆ ਜਾਨਵਰਾਂ ਦੇ। ਹੁਣ ਕਸਾਈ ਇਹਦੇ ਵਾਸਤੇ ਜਮ ਹੈ ਕਿ ਜਿਹੜੇ ਕਸਾਈ ਇਹਨਾਂ ਨੂੰ ਮਾਰਦੇ ਆ, ਭਾਵ ਬੱਕਰੇ, ਮੁਰਗੇ, ਹੋਰ ਪੰਛੀਆਂ ਨੂੰ, ਇਹਦੇ ਵਾਸਤੇ ਉਹ ਜਮ, ਵਾਹਿਗੁਰੂ ਹੀ ਜਮ ਬਣਾ ਦਿੰਦਾ। ਕੋਈ ਸਪੈਸ਼ਲ ਨਹੀਂ ਕੈਟਾਗਰੀ ਹੁੰਦੀ ਕਿ ਸਾਨੂੰ ਲੱਗਦਾ ਕਿ ਸ਼ਾਇਦ ਅਸੀਂ ਫਿਲਮਾਂ 'ਚ ਦੇਖਿਆ, ਕਿਤਾਬਾਂ 'ਚ ਪੜ੍ਹਿਆ ਕਿ ਜਮਾਂ ਦੇ ਲੰਬੇ ਲੰਬੇ ਨਹੁੰ ਹੁੰਦੇ ਆ, ਕਿ ਉਹਨਾਂ ਦੇ ਸਰੀਰ ਇਸ ਤਰ੍ਹਾਂ ਹੁੰਦੇ ਆ। ਉਹ ਤਾਂ ਇੱਕ ਕਲਪਨਾ ਕੀਤੀ ਹੋਈ ਹੈ ਮਨੁੱਖ ਦੀ, ਆਪਣੇ ਆਪ ਬਣਾਈ ਹੋਈ ਹੈ, ਪਰ ਅਸਲ ਦੇ ਵਿੱਚ ਐਸਾ ਕੁਛ ਵੀ ਨਹੀਂ ਹੈ। ਅਸਲ ਦੇ ਵਿੱਚ ਤਾਂ ਭਾਈ ਤੇਰਾ ਜਮ ਇੱਥੇ ਹੀ ਹੈ। ਐ ਕਰ ਕਰੇ ਸੋ ਐ ਕਰ ਪਾਏ, ਜਿੱਥੇ ਕੀਤਾ ਉੱਥੇ ਹੀ ਭਾਈ ਦੁੱਖ ਭੋਗੇਗਾ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਮਨੁੱਖ ਦੁੱਖ ਭੋਗਦਾ ਨਾ ਕਿਸੇ ਵੀ ਕਰਕੇ, ਉਹਨੇ ਭਾਈ ਆਪਣੀ ਜ਼ਿੰਦਗੀ 'ਚ ਮਾੜੇ ਕਰਮ ਬੀਜੇ ਹੋਏ ਨੇ। ਜੇਹਾ ਬੀਜੇ ਸੋ ਲੂਣੇ ਕਰਮਾ ਸੰਦੜਾ ਕੇ। ਭਾਵੇਂ ਤਨ ਦਾ ਰੋਗ ਹੈ, ਮਨ ਦਾ ਰੋਗ ਹੈ, ਕੋਈ ਵੀ ਤਕਲੀਫ ਹੈ, ਇਹ ਸਭ ਕੁਝ ਤੇਰੀ ਕਰਮਾਂ ਦੀ ਖੇਡ ਹੈ। ਤੂੰ ਜ਼ਿੰਦਗੀ 'ਚ ਮਾੜਾ ਕੀਤਾ ਹੈ ਤੇ ਮਾੜੇ ਬੀਜੇ ਵੀ ਤੇ ਮਾੜੇ ਵੱਢ ਪਏ।
ਜੇ ਤਨ ਕਰਕੇ ਦੁਖੀ ਹੈ, ਰੋਗਾਂ ਦੇ ਵਿੱਚ ਗ੍ਰਸਤ ਕੀਤਾ ਹੋਇਆ, ਸਮਾਂ ਆਖਰੀ ਚੱਲਦਾ ਆ ਰਿਹਾ ਹੈ ਕਿ ਚੱਲਣਾ ਫਿਰਨਾ ਮੁਸ਼ਕਲ ਹੋ ਗਿਆ, ਸਾਹ ਤੱਕ ਨਹੀਂ ਸਹੀ ਤਰੀਕੇ ਨਾਲ ਆਉਂਦੇ। ਪਤਾ ਕੀ ਗੱਲ ਹੈ? ਇਹ ਭਾਈ ਜਿਹੜੇ ਤੂੰ ਮਾੜੇ ਕਰਮ ਕਰਦਾ ਰਿਹਾ, ਉਹਨਾਂ ਦਾ ਫਲ ਵੀ ਤਾਂ ਵਾਹਿਗੁਰੂ ਨੇ ਤੈਨੂੰ ਦੇਣਾ ਹੀ ਦੇਣਾ ਨਾ। ਜੇ ਆ ਵੀ ਜੇ ਸੋ ਲੂਣੇ, ਕੋਈ ਨਹੀਂ ਬਚ ਸਕਦਾ, ਨਾ ਕੋਈ ਦੇਵੀ ਦੇਵਤਾ ਨਾ ਗੁਰਪੀਰ, ਕੋਈ ਨਹੀਂ ਬਚਣਾ ਇਹ ਤੋਂ। ਜਿੱਦਾਂ ਕਰਮ ਕਰੇਂਗਾ ਮਨੁੱਖਾ ਦੇਹ ਵਿੱਚ ਆ ਕੇ, ਫਲ ਤਾਂ ਤੈਨੂੰ ਮਿਲਣਾ ਹੀ ਮਿਲਣਾ ਹੈ। ਇਹ ਮਨੁੱਖ ਭੁੱਲ ਜਾਂਦਾ ਇਹਨਾਂ ਗੱਲਾਂ ਨੂੰ ਕਿ ਇਹ ਤਾਂ ਭਾਈ ਮੇਰੇ ਹੀ ਮਾੜੇ ਕਰਮ ਨੇ। ਦੱਦੇ ਦੋਸ਼ ਨਾ ਦੇਹੀ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕਿ ਜੋ ਮਨੁੱਖ ਮਾੜੇ ਕਰਮ ਕਰਦਾ ਨਾ, ਇਹ ਨਹੀਂ ਹੈ ਕਿ ਬਈ ਜ਼ਿੰਦਗੀ ਭਰ ਠੱਗਾ ਠੋਰੀਆਂ ਕੀਤੀਆਂ, ਲੁੱਟਿਆ ਖੋਹਿਆ, ਵੀ ਅੱਜ ਅਸੀਂ ਅਮੀਰ ਬਣ ਗਏ ਹਾਂ। ਤੇ ਪਾਤਸ਼ਾਹ ਕਹਿੰਦੇ ਜਿੰਨਾ ਤੂੰ ਮਰਜ਼ੀ ਬਣ ਜਾ, ਜਿਹੜਾ ਕੁਛ ਤੂੰ ਖਾਧਾ ਨਾ, ਹੱਕ ਪਰਾਇਆ ਨਾਨਕਾ ਉਸ ਸੂਰ ਸੁਖ। ਕਿ ਪਰਾਏ ਹੱਕ ਖਾਧੇ ਹੋਣ, ਗੁਰ ਪੀਰ ਹਾਮਾ ਤਾਂ ਪਰੇ, ਜਾਂ ਮੁਰਦਾਰ ਨਾ ਖਾਏ। ਮੁਰਦਾਰ ਭਾਵ ਕਿ ਭਾਈ ਐਸੇ ਕਰਮ ਕਰਕੇ ਕਿ ਜਿਹਦੇ ਨਾਲ ਦੂਸਰੇ ਦਾ ਨੁਕਸਾਨ ਹੋਵੇ। ਆ ਦੇਖੋ ਨਾ ਹੁਣ ਕਿਵੇਂ ਸਮਾਜ ਦੇ ਵਿੱਚ ਚੱਲ ਰਹੀ ਹੈ ਕਿ ਜਿਨ੍ਹਾਂ ਨੇ ਭਾਈ ਨਸ਼ੇ ਵੇਚ ਵੇਚ ਕੇ ਆਪਣੇ ਕਾਰੋਬਾਰ ਬਣਾਏ, ਗੱਡੀਆਂ ਮੋਟਰਾਂ ਬਣਾਈਆਂ, ਹੁਣ ਆ ਗਿਆ ਭਾਈ ਜਿਹਨੂੰ ਪੀਲਾ ਪੰਜਾ ਕਹਿੰਦੇ, ਅਸਲ 'ਚ ਵਾਹਿਗੁਰੂ ਵੱਲੋਂ ਭੇਜਿਆ ਹੋਇਆ ਜਮ ਹੈ ਕਿ ਚੱਲ ਭਾਈ ਜਿਵੇਂ ਬਣਾਈ ਆ ਜਤਰ ਆਇਓ ਤਤਰ ਗਏ ਹੋ। ਉਹ ਗੱਲ ਹੋ ਗਈ ਵੀ ਜਿਸ ਤਰ੍ਹਾਂ ਬਣਾਈ ਸੀ ਠੱਗਾਂ ਠੋਰਿਆਂ ਨੂੰ, ਉਵੇਂ ਹੀ ਵਾਹਿਗੁਰੂ ਉਂਝ ਹੀ ਜਾ ਰਿਹਾ ਹੁਣ। ਭੱਜੇ ਫਿਰਦੇ ਆ ਨਾ ਦੁਨੀਆ ਕਿ ਕਦੇ ਤਾਂ ਬੜੀ ਸੀ ਬਈ ਅਸੀਂ ਬੜੇ ਧਨਾਢ ਬਣੇ ਭਾਈ, ਉੱਚੀ ਉੱਚੀ ਬੋਲਦੇ ਸੀ ਇੱਕ ਥਾਪੜ ਕਰਕੇ, ਅਸੀਂ ਤਾਂ ਭਾਈ ਕਰਾਂਗੇ ਕਹਿੰਦੇ ਸੀ। ਤੇ ਫਿਰ ਦੇਖ ਲਓ ਅੱਜ ਦੇ ਸਮੇਂ 'ਚ ਹਾਲਾਤ ਕੀ ਹੋ ਰਹੇ ਹੈ। ਮਾੜਾ ਕੀਤਾ ਸੀ। ਜਿਸ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਰੁੱਖੀ ਮਿੱਸੀ ਖਾ ਕੇ ਗੁਜ਼ਾਰਾ ਕੀਤਾ, ਉਹ ਇੱਥੇ ਵੀ ਖੁਸ਼ ਹੈ, ਅੱਗੇ ਵੀ ਖੁਸ਼ ਹੀ ਰਹੇਗਾ। ਪਰ ਜਿਹਨੇ ਭਾਈ ਮਾੜੇ ਕਰਮ ਕੀਤੇ ਹੋਏ ਹੈ, ਇੱਥੇ ਵੀ ਦੁਖੀ ਹੈ, ਅੱਗੇ ਵੀ ਦੁਖੀ ਹੈ, ਅੱਗੇ ਵੀ ਉਹਦੇ ਵਾਸਤੇ ਨਰਕ ਹੀ ਪਿਆ ਵਾ, ਜੀਵ ਜੰਤੂਆਂ ਨਰਕ ਪਿਆ। ਇਹ ਚਾਰ ਦਿਨ ਦੀ ਖੇਡ ਜਿਹੜੀ ਹੁੰਦੀ ਹੈ ਨਾ, ਇਹਨੂੰ ਆਪਾਂ ਸੁਖੀ ਬਣਾਉਣ ਦੀ ਖਾਤਰ ਸੰਸਾਰ ਨੂੰ ਦੁਖੀ ਕਰ ਦਿੰਦੇ ਹਾਂ, ਠੱਗਾਂ ਠੋਰੀਆਂ ਕਰਦੇ ਹਾਂ। ਬਹੁ ਪਰਪੰਚ ਕਰ ਪਰ ਤਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਬੜੇ ਮਾੜੇ ਕਰਮ ਕਰਕੇ ਘਰ ਪਰਿਵਾਰ ਤੇ, ਬੱਚਿਆਂ ਵਾਸਤੇ, ਪਤਨੀ ਵਾਸਤੇ, ਉਹਦੇ ਹਾਰ ਸ਼ਿੰਗਾਰ ਵਾਸਤੇ ਕਿਵੇਂ ਠੱਗਾਂ ਠੋਰੀਆਂ ਕਰਕੇ ਧਨ ਦੌਲਤ ਇਕੱਠੇ ਕਰਦਾ। ਬਹੁ ਪਰਪੰਚ ਕਰ ਪਰ ਤਨ ਲਿਆਵੇ, ਸੁਤ ਦਾਰਾ ਪੈ ਆਨ ਲੁਟਾਵੇ। ਮਨ ਮੇਰੇ ਭੂਲੇ ਕਪਟ ਨਾ ਕੀਜੇ। ਕਿ ਮਨਾ ਠੱਗਾ ਠੋਰੀਆਂ ਨਾ ਕਰ, ਕੀਤੋਂ ਲੁਕਾਉਣਾ? ਵਾਹਿਗੁਰੂ ਤੋਂ। ਉਹ ਭਾਈ ਵਾਹਿਗੁਰੂ ਕੋਈ ਬੱਚਾ ਨਹੀਂ ਹੈ। ਲੋਕ ਪਤੀਣੇ ਕਛੂ ਨਾ ਹੋਵੇ ਨਾਹੀ ਰਾਮ ਇਆਣਾ। ਉਹ ਰੱਬ ਵਾਹਿਗੁਰੂ ਕੋਈ ਬੱਚਾ ਨਹੀਂ ਹੈ ਜੋ ਤੇਰੀ ਤੂੰ ਛੁਪਾ ਲਏਗਾ ਕਿ ਉਹਨੇ ਤਾਂ ਭਾਈ ਤੇਰੇ ਨਾਲ ਦੀ ਨਾਲ ਹੀ ਤੇਰੇ ਕਰਮ ਬਣਾਈ ਜਾਣੇ ਆ। ਇਹ ਜੋ ਅੱਜ ਦੁੱਖ ਸੁੱਖ ਜੋ ਵੀ ਮਨੁੱਖ ਭੋਗਦਾ ਨਾ, ਕਿ ਸਭ ਤੋਂ ਵੱਡਾ ਦੁੱਖ ਤਾਂ ਵਿਛੋੜੇ ਦਾ ਹੁੰਦਾ। ਵਿਛੋੜਾ ਸੁਣੇ ਦੁੱਖ ਬੈਨ ਡੁੱਠੇ ਮੇਰੇ ਓਦ, ਬਾਝ ਪਿਆਰੇ ਆਪਣੇ ਵਿਰਹੀ ਨਾ ਤਰੋ। ਪਤਾ ਕਿਹੜਾ ਦੁੱਖ ਹੈ? ਪਰਮਾਤਮਾ ਤੋਂ ਵਿਛੜ ਜਾਣਾ, ਪਰਮਾਤਮਾ ਨੂੰ ਧਿਆਉਣਾ ਨਹੀਂ ਹੈ, ਉਹਦੀ ਭਜਨ ਬੰਦਗੀ ਨਹੀਂ ਕਰਨੀ, ਕਿ ਉਸ ਦੇ ਮਾਰਗ ਤੇ ਨਹੀਂ ਚੱਲਣਾ, ਕਿ ਉਸ ਵਾਹਿਗੁਰੂ ਦੇ ਮਾਰਗ ਤੇ ਨਹੀਂ ਚੱਲਣਾ ਭਾਈ। ਉਲਟਾ ਭਜਨ ਬੰਦਗੀ ਕਰਨ ਵਾਲੀਆਂ ਆਤਮਾ ਰੂਹਾਂ ਦੇ ਉੱਤੇ ਕਿ ਉਹਨਾਂ ਨੂੰ ਭਾਈ ਕਿਸੇ ਪ੍ਰਕਾਰ ਦੀ ਮਦਦ ਸਹਾਇਤਾ ਨਹੀਂ, ਉਲਟਾ ਨੁਕਸਾਨ। ਕਿ ਨਾ ਭਾਈ ਇਹ ਰੱਬ ਦਾ ਨਾਮ ਕਿਉਂ ਜਪਦਾ। ਹੁਣ ਬਹੁਤੀ ਜਗ੍ਹਾ ਰੱਬ ਦੇ ਪਿਆਰੇ ਹੈ, ਗੁਰਮੁਖ ਪਿਆਰੇ ਹੈ। ਹੁਣ ਗੱਲਾਂ ਚੱਲਦੀਆਂ ਚੱਲਦੀਆਂ, ਕਥਾ ਚੱਲਦੀਆਂ ਚੱਲਦੀਆਂ ਵਿਚਾਰ ਆ ਜਾਂਦੀ ਹੈ। ਗੁਰਮੁਖ ਪਿਆਰੇ ਸਤਿਕਾਰਯੋਗ ਸਾਡੇ ਮਾਸਟਰ ਜੀ, ਕਿੰਨਾ ਵਧੀਆ ਉਦਮ ਹੈ ਇਹਨਾਂ ਦਾ ਕਿ ਬੱਚਿਆਂ ਨੂੰ ਪੜ੍ਹਾਉਂਦੇ ਆ, ਗੁਰਮਤਿ ਦਾ ਗਿਆਨ ਦਿੰਦੇ ਆ, ਗੁਰਬਾਣੀ ਪੜ੍ਹਾਉਂਦੇ ਆ ਕਿ ਬੱਚੇ ਬੁਰੇ ਕੰਮ ਤੋਂ, ਨਸ਼ਿਆਂ ਤੋਂ ਬਚਣ, ਇਹਨਾਂ ਨੂੰ ਸਮਾਜ ਦੇ ਵਿੱਚ ਰਹਿਣ ਦਾ ਢੰਗ ਤਰੀਕਾ ਪਤਾ ਲੱਗੇ, ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਤੇ ਚੱਲਣ। ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਗੁਰਮਤਿ ਦਾ ਗਿਆਨ ਦਿੰਦੇ ਆ। ਪਰ ਦੁਨੀਆ ਨੂੰ ਉਹ ਵੀ ਹਜਮ ਨਹੀਂ ਆਉਂਦਾ ਕਿ ਟਿੱਪਾ ਟਿੱਪਣੀ ਕੌਣ ਕਰਦਾ, ਕਿ ਜਿਹਦਾ ਕੋਈ ਆਪਦਾ ਗੁਰ ਨਹੀਂ, ਪੀਰ ਨਹੀਂ, ਜਿਹਦਾ ਕੋਈ ਦੀਨ ਨਹੀਂ, ਇਮਾਨ ਨਹੀਂ। ਉਹ ਕਹਿੰਦੇ ਭਈ, ਕਹਿੰਦੇ ਬੱਚੇ ਪਾਠ ਕਿਉਂ ਕਰਦੇ ਆ ਜੀ? ਦੇਖੋ ਉਹ ਭਾਈ ਬੱਚੇ ਕਰਦੇ ਆ, ਔਰ ਇਹਨਾਂ ਨੂੰ ਭਾਈ ਹੱਥ 'ਚ ਇਹਨਾਂ ਦੇ ਸ਼ਰਾਬ ਦੀਆਂ ਬੋਤਲਾਂ ਫੜਾ ਦਈਏ, ਗੋਲੀਆਂ ਖਾਣ ਲਾ ਦਈਏ ਵੀ ਤੁਹਾਡੇ ਕਾਰੋਬਾਰ ਚੱਲਣ। ਦੇਖੋ ਦੁਨੀਆ ਕਿੱਧਰ ਤੁਰੀ ਫਿਰਦੀ ਹੈ ਕਿ ਜੋ ਭਾਈ ਜਿਸ ਤਰੀਕੇ ਨਾਲ ਗੁਰਮਤਿ ਦੇ ਮਾਰਗ ਤੇ ਚੱਲਦਾ ਉਹ ਚੱਲਣ ਦੋ ਭਾਈ, ਚੱਲ ਭਾਈ ਤੂੰ ਵੀ ਆ ਜਾ, ਤੂੰ ਵੀ ਆ ਜਾ, ਚੱਲ ਭਾਈ, ਕੋਈ ਨਾ ਕੋਈ ਨਹੀਂ, ਲਾਗਤ ਲਾਗਤ ਲਾਗ ਰੰਗ ਲਾਗਾ ਰੇ। ਕਿ ਲੱਗਦਿਆਂ ਲੱਗਦਿਆਂ ਰੰਗ ਲੱਗਦਾ ਹੁੰਦਾ ਭਾਈ, ਜਦੋਂ ਦੂਰ ਬੈਠੇ ਆ ਭਾਈ ਫੇਰ ਨਹੀਂ ਰੰਗ ਲੱਗਦਾ ਹੁੰਦਾ। ਇਹ ਤਾਂ ਭਾਈ ਦਾਇਰੇ ਵਿੱਚ ਆਉਣਾ ਪੈਂਦਾ। ਪਰ ਇਹਨਾਂ ਲੋਕਾਂ ਨੂੰ ਵੀ ਆਖ।